Met Gala ਚ ਛਾਏ Shah Rukh Khan, Diljit Dosanjh ਨੇ ਰਚਿਆ ਇਤਿਹਾਸ ਤੇ ਉੱਥੇ Priyanaka ਤੇ Kiara ਨੇ ਜਿੱਤਿਆ ਸਭ ਦਾ ਦਿਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਆਸਕਰ ਯਾਨੀ ਕਿ ਫੈਸ਼ਨ ਦਾ ਆਸਕਰ ਕਹੇ ਜਾਣ ਵਾਲੇ Met Gala ਦੀ, ਜਿਸ ਦੀਆਂ ਸੋਸ਼ਲ ਮੀਡੀਆ ਉੱਤੇ ਖੂਬ ਤਸਵੀਰਾਂ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ Diljit Dosanjh ਖਾਸ ਕਰ ਛਾਏ ਹੋਏ ਨੇ ਤੇ ਉੱਥੇ SRK ਯਾਨੀ ਕਿ Shah Rukh Khan ਦੇ ਵੱਲੋਂ ਇਸ Met Gala ਦੇ ਵਿੱਚ ਡੈਬਿਊ ਕੀਤਾ ਗਿਆ ਸੀਗਾ ਤੇ ਉਹਨਾਂ ਦੀ ਵੀ ਤਾਰੀਫਾਂ ਹੋ ਰਹੀਆਂ ਨੇ, ਪਰ ਕੁਝ ਲੋਕਾਂ ਨੂੰ ਉਹਨਾਂ ਦਾ ਇਹ ਸਟਾਈਲ ਜੋ ਆ ਪਸੰਦ ਨਹੀਂ ਵੀ ਆ ਰਿਹਾ। ਤੇ ਦੱਸ ਦਈਏ ਕਿ Met Gala ਦੇ ਵਿੱਚ ਬਾਲੀਵੁੱਡ ਦੇ ਬਹੁਤ ਸਾਰੇ ਸਿਤਾਰੇ ਦੇ ਵੱਲੋਂ ਸ਼ਿਰਕਤ ਕੀਤੀ ਗਈ ਸੀ, ਜਿਸ ਦੇ ਵਿੱਚ Diljit Dosanjh, Kiara Advani, Shah Rukh Khan ਤੇ Priyanka Chopra ਆਪਣੇ ਹਸਬੈਂਡ ਨਿਕ ਜੋਨਸ ਦੇ ਨਾਲ ਇਸ ਅਵਾਰਡ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਇਸ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। Shah Rukh Khan ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ super fine tailoring black style theme ਨੂੰ ਫੋਲੋ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹ ਆਪਣੇ ਆਊਟਫਿਟ ਦੇ ਨਾਲ ਉਹ ਜੁਐਲਰੀ ਵੀ ਕੈਰੀ ਕਰਦੇ ਹੋਇਆ ਨਜ਼ਰ ਆਏ ਸੀਗੇ। Shah Rukh Khan ਦੇ ਵੱਲੋਂ ਇੱਕ ਸਟਾਈਲਿਸ਼ ਕਾਲੇ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਇੱਕ ਨੈਕਲਸ ਜੋ ਸੀਗਾ ਉਹਨਾਂ ਦੇ ਵੱਲੋਂ ਗਲੇ ਦੇ ਵਿੱਚ ਕੈਰੀ ਕੀਤਾ ਗਿਆ ਸੀ, ਜਿਸ ਦੇ ਵਿੱਚ SRK ਲਿਖਿਆ ਹੋਇਆ ਸੀਗਾ ਤੇ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਚਾਰ ਰਿੰਗਸ ਨੂੰ ਆਪਣੇ ਹੱਥਾਂ ਦੇ ਵਿੱਚ ਪਾਇਆ ਗਿਆ ਸੀ ਤੇ ਨਾਲ ਦੀ ਨਾਲ ਇੱਕ ਸਟਿਕ ਜੋ ਸੀ ਡਾਇਮੰਡ ਸਟਿਕ ਕਿਹਾ ਜਾ ਰਿਹਾ ਤੇ ਇੱਕ ਸ਼ਾਨਦਾਰ ਘੜੀ ਦੇ ਨਾਲ ਉਹ ਨਜ਼ਰ ਆ ਰਹੇ ਸੀ। ਹਾਲਾਂਕਿ ਕਈ ਲੋਕਾਂ ਦਾ ਕਹਿਣਾ ਹੈ ਕਿ Shah Rukh Khan ਕੁਝ ਹੋਰ ਬਿਹਤਰੀਨ ਕਰ ਸਕਦੇ ਸੀਗੇ, ਕਿਉਂਕਿ ਉਹਨਾਂ ਦਾ ਚਾਰਮ ਅਜਿਹਾ ਹੈ ਕਿ ਉਹ ਕੁਝ ਹੋਰ ਮੈਜੀਕਲ ਉਹਨਾਂ ਤੋਂ ਕੀਤੇ ਜਾਣ ਦੀ ਉਮੀਦ ਸੀ, ਪਰ ਕਈ ਲੋਕਾਂ ਨੂੰ ਉਹਨਾਂ ਦਾ ਇਹ ਸਟਾਈਲ ਵੀ ਪਸੰਦ ਆ ਰਿਹਾ। ਪਰ ਉੱਥੇ ਜੇ Diljit Dosanjh ਦੀ ਗੱਲ ਕੀਤੀ ਜਾਵੇ ਤਾਂ ਇੱਕ ਰਾਇਲ ਆਊਟਫਿਟ ਦੇ ਵਿੱਚ ਨਜ਼ਰ ਆਏ ਸੀਗੇ, ਜਿਸ ਦੇ ਵਿੱਚ ਉਹਨਾਂ ਦੀ ਜੋ ਲੁੱਕ ਸੀਗੀ ਕਾਫੀ ਜ਼ਿਆਦਾ ਪਸੰਦ ਕੀਤੀ ਜਾ ਰਹੀ ਸੀਗੀ। ਇਸ ਲੁੱਕ ਨੂੰ ਮਸ਼ਹੂਰ ਡਿਜ਼ਾਈਨਰ ਪ੍ਰਵਲ ਗੁਰੰਗ ਦੇ ਵੱਲੋਂ ਡਿਜ਼ਾਈਨ ਕੀਤਾ ਗਿਆ ਸੀ, ਜਿਸ ਦੇ ਵਿੱਚ Diljit Dosanjh off white colour ਦੇ ਅਚਕਨ ਪਜਾਮਾ ਤੇ ਪੱਗ ਦੇ ਵਿੱਚ ਨਜ਼ਰ ਆਏ ਸੀਗੇ। ਉਹਨਾਂ ਦੀ ਆਊਟਫਿਟ ਦੀ ਖਾਸ ਜੇ ਤਾਰੀਫ ਕੀਤੀ ਜਾਵੇ ਤਾਂ ਉਸ ਦੇ ਵਿੱਚ ਪੰਜਾਬ ਦਾ ਨਕਸ਼ਾ ਦਿਖਾਈ ਦੇ ਰਿਹਾ ਸੀ, ਗੁਰਮੁਖੀ ਦੇ ਸ਼ਬਦ ਲਿਖੇ ਹੋਏ ਸੀ ਤੇ ਉਹਨਾਂ ਦੇ ਵੱਲੋਂ ਇੱਕ ਭਾਰੀ ਨੈਕਲਸ ਜੋ ਸੀਗਾ ਆਪਣੇ ਆਊਟਫਿਟ ਦੇ ਨਾਲ ਕੈਰੀ ਕੀਤਾ ਗਿਆ ਸੀਗਾ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਾਫੀ ਸ਼ਾਨਦਾਰ ਆਊਟਫਿਟ ਨੂੰ Met Gala ਦੇ ਵਿੱਚ ਲਿਆਂਦਾ ਗਿਆ ਤੇ ਹਰ ਕੋਈ ਉਹਨਾਂ ਦੀ ਇਸ ਲੁੱਕ ਦੀ ਤਾਰੀਫ ਕਰ ਰਿਹਾ ਸੀ। ਉੱਥੇ ਜੇ Priyanka Chopra ਦੀ ਗੱਲ ਕੀਤੀ ਜਾਵੇ ਤਾਂ Priyanka Chopra polka dotted dress ਦੇ ਵਿੱਚ ਪਹੁੰਚੀ ਸੀਗੀ ਤੇ ਕਾਫੀ ਹਾਲੀਵੁੱਡ ਸਟਾਈਲ ਦੇ ਵਿੱਚ Priyanka Chopra ਇਸ ਵਾਰ ਨਜ਼ਰ ਆਈ ਹੈ। ਹਾਲਾਂਕਿ Priyanaka ਦੀ ਗੱਲ ਕਰੀਏ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੇ ਵੱਲੋਂ Met Gala 'ਚ ਆਪਣੇ ਹਸਬੈਂਡ ਨਿਕ ਜੋਨਸ ਦੇ ਨਾਲ ਡੈਬਿਊ ਕੀਤਾ ਗਿਆ ਸੀ, ਜਦੋਂ ਉਦੋਂ ਰਿਊਮਰ ਸੀਗੇ ਕਿ Priyanka Chopra ਨਿਕ ਜੋਨਸ ਨੂੰ ਜੋ ਆ ਡੇਟ ਕਰ ਰਹੀ ਹੈ, ਤਾਂ ਇਸ ਵਾਰ ਵੀ ਉਹ ਕਾਫੀ ਸ਼ਾਨਦਾਰ ਅੰਦਾਜ਼ 'ਚ ਨਜ਼ਰ ਆਏ ਸੀਗੇ। ਤੇ ਉੱਥੇ ਹੀ ਮੋਮੀ ਟੂ ਬੀ Kiara Advani we ਜੋ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਦੇ ਵੱਲੋਂ Met Gala 'ਚ ਡੈਬਿਊ ਕੀਤਾ ਗਿਆ ਤੇ ਉਹ ਵੀ ਕਾਫੀ ਖੂਬਸੂਰਤ ਅੰਦਾਜ਼ ਦੇ ਵਿੱਚ ਨਜ਼ਰ ਆ ਰਹੀ ਸੀ। ਹਾਲਾਂਕਿ ਉਹਨਾਂ ਦੇ ਇਸ ਸਟਾਈਲ ਨੂੰ ਕਿਹਾ ਜਾ ਰਿਹਾ ਸੀਗਾ ਕਿ ਐਸ਼ਵਰਿਆ ਰਾਏ ਦੇ ਸਟਾਈਲ ਦੇ ਨਾਲ ਕਾਪੀ ਕੀਤਾ ਗਿਆ ਸੀਗਾ, ਪਰ ਫਿਰ ਵੀ Kiara ਨੂੰ ਕਾਫੀ ਜ਼ਿਆਦਾ ਪ੍ਰੇਜ਼ ਵੀ ਜੋ ਆ Met Gala ਦੇ ਵਿੱਚ ਮਿਲੀ ਹੈ। ਉੱਥੇ ਦੱਸਦੇ ਈਸ਼ਾ ਅੰਬਾਨੀ ਵੀ Met Gala ਦੋ ਹਜ਼ਾਰ ਪੱਚੀ ਦੇ ਵਿੱਚ ਪੰਜਵੀਂ ਵਾਰ ਸ਼ਾਨਦਾਰ ਐਂਟਰੀ ਲੈਂਦਿਆਂ ਹੋਇਆ ਦਿਖਾਈ ਦਿੱਤੀ ਹੈ। ਉਹਨਾਂ ਦੇ ਵੱਲੋਂ ਡਿਜ਼ਾਈਨਰ ਅਨਾਮਿਕਾ ਖੰਨਾ ਦੇ ਕਾਲੇ ਔਰ ਸੁਨਹਿਰੀ ਆਊਟਫਿਟ ਦੇ ਵਿੱਚ ਨਜ਼ਰ ਆਈ ਹੈ, ਜਿਸ ਦੇ ਵੱਲ ਸਭ ਦਾ ਧਿਆਨ ਗਿਆ। ਉਹ ਕਾਫੀ ਖੂਬਸੂਰਤ ਵੀ ਲੱਗ ਰਹੇ ਸੀਗੇ ਤੇ ਕਿਹਾ ਇਹ ਜਾ ਰਿਹਾ ਹੈ ਕਿ ਉਹਨਾਂ ਦੀ ਜੋ ਡਰੈਸ ਹੈ ਉਸ ਨੂੰ ਬਣਾਉਣ ਦੇ ਵਿੱਚ ਹੀ ਵੀਹ ਘੰਟਿਆਂ ਤੋਂ ਵੱਧ ਦਾ ਸਮੇਂ ਲੱਗਿਆ ਤੇ ਉਹ ਕਾਫੀ ਉਹਨਾਂ ਦੀ ਡਰੈਸ ਦੇ ਵਿੱਚ ਹੀਰੇ ਜਵਾਹਰਾਤ ਜੋ ਸੀਗੇ ਜੜੇ ਗਏ ਸੀਗੇ, ਜੋ ਕਿ ਉਹਨਾਂ ਦੀ ਲੁੱਕ ਨੂੰ ਹੋਰ ਵੀ ਸ਼ਾਨਦਾਰ ਕਰਦੇ ਸੀਗੇ। ਇਸ ਤੋਂ ਇਲਾਵਾ ਇਸ Met Gala ਦੇ ਵਿੱਚ ਨਤਾਸ਼ਾ ਪੂਨਾਵਾਲਾ ਵੀ ਨਜ਼ਰ ਆਏ ਆ ਤੇ ਉਹਨਾਂ ਦੀ ਲੁੱਕ ਨੂੰ ਵੀ ਖਾਸਾ ਪਸੰਦ ਕੀਤਾ ਗਿਆ। ਪਰ ਤੁਹਾਨੂੰ Met Gala ਦੋ ਹਜ਼ਾਰ ਪੱਚੀ ਦੇ ਵਿੱਚ ਕਿਸ ਬਾਲੀਵੁੱਡ ਸੈਲੀਬ੍ਰਿਟੀ ਦੀ ਲੁੱਕ ਸਭ ਤੋਂ ਵਧੀਆ ਲੱਗੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।